ਸਾਨੂੰ ਨਹੀਂ ਪਤਾ ਉਹਨਾਂ ਦਾ, ਕੋਈ ਪਤਾ ਹੀ ਨਹੀਂ ਸਾਨੂੰ ਕੌਣ ਨੇ ਕੌਣ ਨਹੀਂ। ਕੁਛ ਨਹੀਂ ਹੋਇਆ, ਬਾਹਰ ਕਰਨ ਡਿਆ ਸੀ, ਬੁਰਸ਼ ਕਰਦਾ ਹੀ ਪਿਆ ਤੇ ਉੱਥੋਂ ਪਤਾ ਨਹੀਂ ਇਹਨੂੰ ਕਹਿੰਦੇ ਗੱਡੀ ਦੀ ਚਾਬੀ ਦੇ, ਨਾਲੇ ਆਰਸੀ ਦੇ। ਇਹਨੇ ਸ਼ਾਇਦ ਕਿਹਾ ਵੀ ਮੈਂ ਗੱਡੀ ਦੀ ਚਾਬੀ ਵੀ ਨਹੀਂ ਦੇਣੀ ਤੇ ਆਰਸੀ ਵੀ ਨਹੀਂ ਦੇਣੀ। ਉਹਨਾਂ ਕੋਲ ਗੰਨਾ ਸੀ, ਦੋਵਾਂ ਕੋਲ ਗੰਨਾ ਸੀ। ਉਹਨਾਂ ਨੇ ਕਿੰਨੀਆਂ ਗੋਲੀਆਂ ਚਲਾਈਆਂ, ਵੇਖੋ ਜਿਵੇਂ ਬੱਕਰਾ ਵੱਢਿਆ ਹੁੰਦਾ ਇੰਜ ਖੂਨ ਗਿਆ ਮੁੰਡੇ ਦਾ। ਫਿਰ ਚਲੇ ਗਏ। ਇੱਥੇ ਆ ਕੇ ਮੈਂ ਉਹਨਾਂ ਨੂੰ ਕਿਹਾ ਜਾਓ, ਮੈਂ ਕਿਹਾ ਕਾਹਤੋਂ ਮਾਰਨ ਡੇ? ਮੈਨੂੰ ਕਹਿੰਦਾ ਵਾਲੀਆਂ ਲਾਓ ਆਪਣੀਆਂ। ਮਾਰਨ ਵਾਸਤੇ ਆਏ, ਲੁੱਟਣ ਵਾਸਤੇ ਨਹੀਂ ਆਏ, ਮਾਰਨ ਵਾਸਤੇ ਆਏ ਸੀ। ਉਹ ਤੇ ਉਹਨਾਂ ਦੀਆਂ ਪਿਸਟਲਾਂ ਬੰਦ ਹੋ ਗਈਆਂ ਦੋਵਾਂ ਦੀਆਂ। ਬੜੇ ਚਿਰ ਇੰਜ ਇੰਜ ਕਰਦੇ ਰਹੇ, ਫਿਰ ਚਲੇ ਗਏ ਉਹ।
ਤਾਂ ਅਸੀਂ ਇਸ ਵਕਤ ਮੌਜੂਦ ਹਾਂ ਉਸੇ ਘਰ ਦੇ ਵਿੱਚ ਜਿੱਥੇ ਕਿ ਸਵੇਰ ਵੇਲੇ ਗੋਲੀकांਡ ਹੁੰਦਾ ਹੈ, ਤਾਂ ਇੱਕ NRI ਨੂੰ ਗੋਲੀ ਵੱਜਦੀ ਹੈ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਉਸ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸੇ ਘਰ ਦੇ ਵਿੱਚ ਆ ਕੇ ਉਹਨਾਂ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਗੋਲੀਬਾਰੀ ਕੀਤੀ ਜਾਂਦੀ ਹੈ, ਤਾਂ ਉਸ NRI ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਹਾਲਾਂਕਿ ਇੱਕ ਗੋਲੀ ਜ਼ਰੂਰ ਜਦੋਂ ਸਿੱਧੀ ਕੰਨਪੱਟੀ ਦੇ ਉੱਤੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਵਕਤ ਜੋ ਕਹਿ ਸਕਦੇ ਹਾਂ ਆਪਾਂ ਕਿ ਜੋ ਟ੍ਰਿਗਰ ਉਹ ਨਹੀਂ ਚੱਲਦਾ, ਤਾਂ ਜਿਸ ਤੋਂ ਕਾਰਨ ਉਸ ਦਾ ਬਚਾਅ ਹੋ ਜਾਂਦਾ। ਤਾਂ ਇਸ ਘਰ ਦੇ ਅੰਦਰ ਪਰਿਵਾਰ ਜੋ ਪੂਰਾ ਮੌਜੂਦ ਹੈ, ਤਾਂ ਕਾਨੂੰਨੀ ਹਾਲਾਤ ਕਿਤੇ ਨਾ ਕਿਤੇ ਕਾਫੀ ਮਾੜੇ ਹੋ ਚੁੱਕੇ ਨੇ। ਤਾਂ ਪਰਿਵਾਰ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਪਰਿਵਾਰ ਦਾ ਕੀ ਕਹਿਣਾ ਹੈ, ਕਿਉਂਕਿ ਬਹੁਤ ਹੀ ਮਾੜੇ ਹਾਲਾਤ ਇਸ ਵਕਤ ਪੰਜਾਬ ਦੇ ਵਿੱਚ ਹੋ ਚੁੱਕੇ ਨੇ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਹੈ। ਤਾਂ ਕਿਵੇਂ ਵੇਖਦੇ ਹੋ ਜੀ, ਕਿੰਨੇ ਕੁ ਕਿਸ ਤਰੀਕੇ ਦੇ ਨਾਲ ਉਹ ਨੌਜਵਾਨ ਆਏ ਸੀ? ਕਿ ਉਹ ਨੌਜਵਾਨ ਜਾਣਦੇ ਸੀਗੇ ਕਿ ਇਹਨਾਂ ਨੂੰ ਪਹਿਲਾਂ, ਕਿਉਂਕਿ ਜਿਸ ਤਰੀਕੇ ਨਾਲ ਸੀਸੀਟੀਵੀ ਸਾਹਮਣੇ ਆਇਆ?
ਸਾਨੂੰ ਨਹੀਂ ਪਤਾ ਉਹਨਾਂ ਦਾ, ਕੋਈ ਪਤਾ ਹੀ ਨਹੀਂ ਸਾਨੂੰ ਕੌਣ ਨੇ ਕੌਣ ਨਹੀਂ, ਨਹੀਂ ਪਤਾ।
ਕੀ ਹੋਇਆ ਕੀ ਸੀਗਾ?
ਕੁਛ ਨਹੀਂ ਹੋਇਆ, ਬਾਹਰ ਕਰਨ ਡਿਆ ਸੀ, ਬੁਰਸ਼ ਕਰਦਾ ਹੀ ਪਿਆ ਤੇ ਉੱਥੋਂ ਪਤਾ ਨਹੀਂ ਇਹਨੂੰ ਕਹਿੰਦੇ ਗੱਡੀ ਦੀ ਚਾਬੀ ਦੇ, ਨਾਲੇ ਆਰਸੀ ਦੇ। ਇਹਨੇ ਸ਼ਾਇਦ ਕਿਹਾ ਵੀ ਮੈਂ ਗੱਡੀ ਦੀ ਚਾਬੀ ਵੀ ਨਹੀਂ ਦੇਣੀ ਤੇ ਆਰਸੀ ਵੀ ਨਹੀਂ ਦੇਣੀ। ਫਿਰ ਪਤਾ ਨਹੀਂ ਮੈਨੂੰ, ਮੈਂ ਤੇ ਅੰਦਰ ਸੀ, ਫਿਰ ਪਤਾ ਨਹੀਂ ਕਿਵੇਂ ਕਰਕੇ ਉਹਨੂੰ ਅੰਦਰ ਲੈ ਆਏ। ਇੱਧਰ ਆ ਕੇ ਆਪਣੀ ਵਾਈਫ ਨੂੰ ਕਹਿੰਦਾ ਗੰਨ ਦੇ ਮੈਨੂੰ। ਉਹ ਜਦੋਂ ਗੰਨ ਦਾ ਨਾਂ ਲਿਆ ਤੇ ਉਧਰੋਂ ਫਿਰ ਲੈ ਆਏ ਇੱਧਰ, ਇਸ ਅੰਦਰ ਲੈ ਆ। ਇੱਥੇ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਉਹਨਾਂ ਨੇ।
ਗਨ ਸੁਖਚੈਨ ਸਿੰਘ ਉਹਨਾਂ ਨੇ ਮੰਗੀ ਸੀ?
ਹਾਂਜੀ, ਉਹਨਾਂ ਨੇ ਆਪਣੀ ਵਾਈਫ ਕੋਲ ਮੰਗੀ ਸੀ। ਸਵੇਰੇ ਥੋੜਾ ਕੋਈ ਗੰਨ ਲੈ ਕੇ ਤੁਰਿਆ ਫਿਰਦਾ, ਸਵੇਰ ਦਾ ਤੇ ਟਾਈਮ ਸੀ।
ਤਾਂ ਉਹ ਜਿਹੜੇ ਨੌਜਵਾਨ ਆਏ ਸੀ, ਉਹਨਾਂ ਦੇ ਹੱਥ ਦੇ ਵਿੱਚ ਪਹਿਲਾਂ ਪਤਾ ਲੱਗਾ ਕਿ ਪਿਸਤੌਲ ਹੈਗੀ ਆ?
ਉਹਨਾਂ ਕੋਲ ਗੰਨਾ ਸੀ, ਦੋਵਾਂ ਕੋਲ ਗੰਨਾ ਸੀ। ਉਹਨਾਂ ਨੇ ਕਿੰਨੀਆਂ ਗੋਲੀਆਂ ਚਲਾਈਆਂ, ਵੇਖੋ ਜਿਵੇਂ ਬੱਕਰਾ ਵੱਢਿਆ ਹੁੰਦਾ ਇੰਜ ਖੂਨ ਗਿਆ ਮੁੰਡੇ ਦਾ। ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਮਾਰੀਆਂ ਉਹਦੇ ਤੇ ਬਾਅਦ ਚ ਫਿਰ ਉਹਨਾਂ ਦੀਆਂ ਪਿਸਟਲਾਂ ਚੱਲੀਆਂ ਨਹੀਂ, ਬੰਦ ਹੋ ਗਈਆਂ ਦੋਵਾਂ ਦੀਆਂ। ਇੰਜ ਇੰਜ ਕਰਦੇ ਰਹੇ ਪਰ ਚੱਲੀਆਂ ਨਹੀਂ। ਫਿਰ ਚਲੇ ਗਏ। ਇੱਥੇ ਆ ਕੇ ਮੈਂ ਉਹਨਾਂ ਨੂੰ ਕਿਹਾ ਜਾਓ, ਮੈਂ ਕਿਹਾ ਕਾਹਤੋਂ ਮਾਰਨ ਡੇ? ਮੈਨੂੰ ਕਹਿੰਦਾ ਵਾਲੀਆਂ ਲਾਓ ਆਪਣੀਆਂ। ਤੇ ਇੰਨੀ ਹੀ ਗੱਲ ਕਹਿ ਕੇ ਨਿਕਲ ਗਏ ਫਿਰ ਬਾਹਰ।
ਤੇ ਕੀ ਕੋਈ ਰੰਜਿਸ਼ ਜਾਪਦਾ, ਕਿਉਂਕਿ ਇੰਨੇ ਸਾਲਾਂ ਤੋਂ ਅਮਰੀਕਾ ਰਹਿਣ ਦੇ ਨੇ, ਫੋਰਨ ਰਹਿਣ ਦੇ ਨੇ, ਤਾਂ ਇੱਥੇ ਆ ਕੇ ਜਦੋਂ ਆਣਾ ਤੇ ਇਹੋ ਜਿਹੇ ਹਾਲਾਤ ਹੋਣੇ, ਕਦੀ ਬੰਦੇ ਨੇ ਸੋਚਿਆ ਵੀ ਨਹੀਂ ਹੁੰਦਾ। ਕੀ ਲੱਗਦਾ ਕੋਈ ਰੰਜਿਸ਼ ਹੈਗੀ ਸੀਗੀ ਕੋਈ ਪੁਰਾਣੀ?
ਰੰਜਿਸ਼ ਨਹੀਂ ਹੈਗੀ ਕੋਈ ਵੀ ਕਿਸੇ ਨੂੰ ਨਾ।
ਰੰਜਿਸ਼ ਨਹੀਂ ਹੈ।
ਕਿੰਨੀ ਕੁ ਮਾੜੀ ਗੱਲ ਇਸ ਤਰੀਕੇ ਨਾਲ ਸਵੇਰ ਦੇ ਦਿਨ ਵੇਲੇ ਹੀ ਜੋ ਸ਼ਰੇਆਮ ਇਦਾਂ ਆ ਕੇ ਗੋਲੀਆਂ ਚਲਾਈਆਂ।
ਇਹ ਤੋਂ ਮਾੜੀ ਹੋਰ ਕਿਹੜੀ ਗੱਲ ਹੋਣੀ ਹੈ? ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਆ ਡੈਡੀ ਵੀ ਨਹੀਂ ਇਹਨਾਂ ਦਾ, ਐਡੇ ਜਵਾਨ ਮੇਰਾ ਪੁੱਤ, ਜੇ ਇਹਨਾਂ ਕੋਲ ਗੰਨਾਂ ਨਾ ਹੁੰਦੀਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਉਹਨੇ ਫੈਂਟਣੇ ਬੜੇ ਸੀ, ਜਿੱਡਾ ਜਵਾਨ ਤੇ ਜਿੱਡਾ ਉਹ ਹੈ ਇਹ। ਇੱਥੇ
ਬਾਅਦ ਚੋਂ ਆਪਣਾ ਬਚਾਅ ਕਰਨ ਵਾਸਤੇ ਫਾਇਰ ਕੱਢਿਆ ਕੋਈ ਤੁਸੀਂ ਵੀ ਅੱਗੋਂ ਘਰ?
ਇੱਥੇ ਗੰਨ ਕੱਢੀ ਨਹੀਂ ਉਹਦੀ ਘਰ ਦੀ ਨੇ, ਫਿਰ ਬੂਹਾ ਮਾਰ ਲਿਆ ਨਾ ਅੰਦਰੋਂ, ਬੂਹਾ ਮਾਰ ਲਿਆ।
ਤਾਂ ਇਸ ਕਮਰੇ ਦੇ ਵਿੱਚ ਲੈ ਕੇ ਗਏ ਸੀ ਐਂਡ ਤੇ ਗੋਲੀਆਂ ਜਿਹੜੀਆਂ ਚਲਾਈਆਂ ਇੱਥੇ ਗੇਟ ਦੇ ਉੱਤੇ ਚਲਾਈਆਂ?
ਹਾਂਜੀ। ਇੱਥੇ ਹੀ ਚਲਾਈਆਂ ਗੋਲੀਆਂ, ਇੱਥੇ ਹੀ ਚਲਾਈਆਂ, ਅੰਦਰ ਅੰਦਰ ਹੀ ਚਲਾਈਆਂ ਗੋਲੀਆਂ।
ਜੀ, ਤਾਂ ਇਹ ਪਹਿਲਾਂ ਤੁਹਾਡੇ ਨਾਲ ਘਰ ਦੀਆਂ ਤਸਵੀਰਾਂ ਜੋ ਆ ਸਾਂਝੀਆਂ ਕਰ ਦਿੰਦੇ ਆ ਕਿ ਇਸੇ ਕਮਰੇ ਦੇ ਵਿੱਚ ਜੋ ਗੋਲੀਆਂ ਨੇ ਉਹ ਇਸੇ ਕਮਰੇ ਦੇ ਵਿੱਚ ਇੱਥੇ ਜੋ ਗੋਲੀਆਂ ਚਲਾ ਕੇ ਜੋ ਉਹ ਨੌਜਵਾਨ ਜਿਹੜੇ ਆ ਫਰਾਰ ਹੋ ਜਾਂਦੇ ਨੇ। ਤਾਂ ਬਹੁਤ ਹੀ ਮੰਦਭਾਗੀ ਗੱਲ ਹੈ, ਮੰਦਭਾਗੀ ਘਟਨਾ ਹੈਗੀ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਇਸ ਘਰ ਦੇ ਵਿੱਚ ਸੁਖਚੈਨ ਸਿੰਘ ਹੋਣਾ ਦਾ ਕਤਲ ਕਰਨ ਦੇ ਜੋ ਕਹਿ ਸਕਦੇ ਮਨਸ਼ਾ ਦੇ ਨਾਲ ਆਏ ਜੋ ਨੌਜਵਾਨ ਨੇ, ਉਹਨਾਂ ਵੱਲੋਂ ਕਾਫੀ ਮਾੜੇ ਜੋ ਹਾਲਾਤ ਕੀਤੇ ਗਏ ਨੇ, ਕਿਉਂਕਿ ਗੋਲੀਆਂ ਵੀ ਲੱਗੀਆਂ ਨੇ, ਹਾਲਾਂਕਿ ਇੱਕ ਕਨਪਟੀ ਦੇ ਉੱਤੇ ਵੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਸਰ, ਕਿਵੇਂ ਵੇਖਦੇ ਹੋ, ਕਿੰਨਾ ਕੁ ਮਾੜੇ ਜੋ ਹਾਲਾਤ ਹੋਏ ਨੇ, ਕਿਉਂਕਿ ਇੱਕ ਘਰ ਦੇ ਵਿੱਚ ਵੜ ਕੇ ਗੋਲੀ ਚੱਲੀ ਹੈ ਜੀ?
ਕਿ ਕੋਈ ਬੰਦਾ NRI ਸਮਝੋ ਜਾਂ ਕੋਈ ਬਿਜ਼ਨਸਮੈਨ ਸਮਝੋ, ਆਪਣੇ ਘਰ ਵਿੱਚ ਹੀ ਬੰਦਾ ਸਿਕਿਉਰ ਹੈ ਨਹੀਂ ਤੇ ਬੰਦਾ ਬਾਹਰ ਕੀ ਕਰੂਗਾ? ਬਾਹਰ ਕਿਸ ਤਰ੍ਹਾਂ ਨਿਕਲੂਗਾ? ਆਪਣਾ ਪਰਿਵਾਰ ਬਾਹਰ ਕਿਸ ਤਰ੍ਹਾਂ ਲੈ ਕੇ ਜਾਊਗਾ? ਉਹਨੇ ਕਿਤੇ ਫੈਮਿਲੀ ਨੂੰ ਲੈ ਕੇ ਜਾਣਾ, ਕੋਈ ਫੰਕਸ਼ਨ ਤੇ ਜਾਣਾ, ਕਿਸ ਤਰ੍ਹਾਂ ਨਿਕਲੂਗਾ ਬੰਦਾ? ਜਿਹੜਾ ਬੰਦਾ ਆਪਣੇ ਘਰ ਹੀ ਸਿਕਿਉਰ ਹੈ ਨਹੀਂ ਤੇ ਬਾਹਰ ਕਿਸ ਤਰ੍ਹਾਂ ਜਾ ਸਕਦਾ?
ਨੌਕਰ ਵੀ ਸੀਗਾ ਉਸ ਵੇਲੇ ਬਾਹਰ?
ਬਿਲਕੁਲ, ਨਾਲ ਭਈਆ, ਨਾਲ ਨੌਕਰ ਵੀ ਹੈਗਾ ਸੀ, ਪਰ ਉਹ ਆਏ ਇਸੇ ਬਹਾਨੇ ਨਾਲ ਵੀ ਗੱਡੀ ਨਵੀਂ ਲਿਆਂਦੀ ਆ ਜੀ, ਸਾਨੂੰ ਆਰਸੀ ਦਿਖਾਓ ਗੱਡੀ ਦੀ ਤੇ ਅਸੀਂ ਤੁਹਾਡੀ ਗੱਡੀ 'ਚ ਆਰਸੀ ਚੈੱਕ ਕਰਨੀ ਆ। ਇਸੇ ਬਹਾਨੇ ਬਾਹਰੋਂ ਅੰਦਰ ਲੈ ਕੇ ਆ ਗਏ ਮੁੰਡੇ ਨੂੰ, ਅੰਦਰ ਕਮਰੇ ਜਾ ਕੇ ਉਹਨਾਂ ਸ਼ੂਟ ਕਰਨਾ ਸ਼ੁਰੂ ਕਰਤਾ।
ਕੀ ਲੱਗਦਾ ਕਿ ਇੰਨੇ ਸਾਲਾਂ ਤੋਂ ਅਮਰੀਕਾ 'ਚ, ਵਿਦੇਸ਼ 'ਚ ਰਹਿਣਾ, ਤਾਂ ਜਦੋਂ NRI ਇੱਕ ਆਪਣੇ ਪੰਜਾਬ ਇੰਡੀਆ ਵਿਖੇ ਵਾਪਸ ਆਉਂਦਾ ਹੈ ਤਾਂ ਉਹਦਾ ਇਸ ਤਰੀਕੇ ਨਾਲ ਗੋਲੀਆਂ ਮਾਰ ਕੇ ਕਤਲ ਕਰਨ ਦੀ ਕੋਸ਼ਿਸ਼ ਕਰਨੀ?
ਵੀ ਇਹ ਤੇ ਕਤਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਕਿ ਇੱਕ ਹਿਸਾਬ ਦਾ ਕਤਲ ਕਰ ਹੀ ਦਿੱਤਾ ਤੇ ਉਹਨਾਂ ਨੇ ਕੁਛ ਛੱਡਿਆ ਥੋੜੀ ਕੁਛ। ਇਹ ਤੇ ਚਲੋ ਕਿਸਮਤ ਆ ਵੀ ਉਹਨਾਂ ਦਾ ਜਿਹੜਾ ਕੋਈ ਵੀ ਜਿਹੜਾ ਹਥਿਆਰ ਸੀ ਉਹ ਮਤਲਬ ਅੜ ਗਿਆ ਜਾਂ ਕੌਕ ਨਹੀਂ ਦੁਬਾਰਾ ਉਹਨਾਂ ਕੋਲ ਹੋਇਆ ਤੇ ਇੱਕ ਅੰਦਰੋਂ ਉਹਨਾਂ ਕੁੰਡਾ ਲਾ ਲਿਆ ਮਿਸਜ ਨੇ ਤੇ ਬਚਾਅ ਹੋ ਗਿਆ, ਤੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਮਾਰਨ ਤੋਂ ਇਲਾਵਾ।
ਪਰ ਲੱਗਦਾ ਇਹਦੇ ਵਿੱਚ ਕਿ ਨੌਕਰ ਦਾ ਵੀ ਕੋਈ ਹੱਥ ਹੋ ਸਕਦਾ, ਜਿੱਦਾਂ ਕਿ ਨੌਕਰ ਬਾਹਰ ਸੀਗਾ?
ਨਹੀਂ ਨਹੀਂ, ਕਿਸੇ ਦਾ ਨਹੀਂ ਕੋਈ ਹੱਥ ਹੈ। ਇਹ ਤੁਹਾਨੂੰ ਬਾਅਦ ਚ ਪਤਾ ਲੱਗੂਗਾ ਵੀ ਕਿਹਦਾ ਵਿੱਚ ਹੱਥ ਆ ਜਾਂ ਕਿਹਨੇ ਕਰਵਾਇਆ, ਉਹ ਫੜੇ ਜਾਣ ਤੇ ਪਤਾ ਲੱਗੂਗਾ ਹੁਣ।
ਪਰ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਨਾਲ ਇੰਨੇ ਸਾਲਾਂ ਤੋਂ ਬਾਹਰ ਰਹਿੰਦੇ ਨੇ ਤੇ ਇੱਥੇ ਆ ਕੇ ਇੱਕੋਦਮ ਗੋਲੀਆਂ, ਜਾਂ ਕੋਈ ਪੁਰਾਣੀ ਕੋਈ ਲੱਗਦਾ ਰੰਜਿਸ਼ ਹੈਗੀ ਸੀਗੀ ਉਹਨਾਂ ਦੀ?
ਨਹੀਂ ਨਹੀਂ, ਕੋਈ ਰੰਜਿਸ਼ ਨਹੀਂ ਕਿਸੇ ਨਾਲ, ਨਾ ਕਿਸੇ ਆਪਣੇ ਪਿੰਡ 'ਚ ਹੀ ਕਿਸੇ ਨਾਲ ਰੰਜਿਸ਼ ਆ ਤੇ।
ਸੁਖਚੈਨ ਸਿੰਘ ਉਹਨਾਂ ਦਾ ਕੀ ਸੁਭਾਅ ਕਿੱਦਾਂ ਦਾ ਸੀਗਾ ਅਕਸਰ, ਜਾਂ ਕੋਈ ਲੜਾਈ ਝਗੜਾ ਜਾਂ ਕਦੀ ਕੋਈ ਇਦਾਂ ਦੀ?
ਬਹੁਤ ਹੀ ਵਧੀਆ ਬੱਚਾ ਆ, ਪਰਿਵਾਰ ਬਹੁਤ ਵਧੀਆ ਆ, ਫਾਦਰ ਸਾਹਿਬ ਬਹੁਤ ਵਧੀਆ ਆ, ਮਦਰ ਬਹੁਤ ਵਧੀਆ, ਕਿਸੇ ਨਾਲ ਕੋਈ ਵੀ ਰੰਜਿਸ਼ ਨਹੀਂ ਹੈਗੀ। ਹਰ ਹਰ ਬੰਦੇ ਨਾਲ ਮਿਲ ਮਿਲਾਪ ਕੇ ਰਹਿਣ ਵਾਲਾ ਬੰਦਾ, ਬਹੁਤ ਵਧੀਆ ਸੁਭਾਅ ਦਾ ਬੰਦਾ। ਇਹ ਤਾਂ ਹੁਣ ਜਦੋਂ ਬੰਦੇ ਰਿਕਵਰੀ ਹੋਣਗੇ ਤੇ ਫਿਰ ਪਤਾ ਲੱਗੂਗਾ ਵੀ ਕਿਹਨੇ ਭੇਜੇ ਆ, ਕਿਉਂ ਆਏ ਆ, ਜਾਂ ਲੁੱਟ ਦੀ ਵਜ੍ਹਾ ਨਾਲ ਆਏ ਆ ਕਿ ਜਾਂ ਮਤਲਬ ਮਾਰਨ ਦੀ ਵਜ੍ਹਾ ਨਾਲ ਆਏ। ਇਹ ਤੁਹਾਨੂੰ
ਲੱਗਦਾ ਕਿ ਸੂਹ ਹੋਏਗੀ ਪਹਿਲਾਂ ਤਾਂ ਇਸ ਤਰੀਕੇ ਨਾਲ
ਹੋਇਆ ਤੇ ਸੂਹ ਨਾ ਜੀ ਸਰ।
ਕਿਸੇ ਦੇ ਘਰ ਆਉਣਾ, ਬੇਟੈਮਾ ਆਉਣਾ, ਮਤਲਬ ਜਾਂ ਉਹਦਾ ਸਾਰੀ ਡਿਟੇਲ ਦਾ ਪਤਾ ਹੋਣਾ ਵੀ ਕਦੋਂ ਬਾਹਰ ਜਾਂਦਾ, ਕਦੋਂ ਜਿਮ ਜਾਂਦਾ, ਕਦੋਂ ਜਿਮ ਤੋਂ ਆਉਂਦਾ ਆ, ਕਦੋਂ ਇਹ ਤਿਆਰ ਹੋ ਰਿਹਾ। ਹੁਣ ਇਹਦੇ ਕੋਲ ਆਪਣਾ ਹਥਿਆਰ ਨਹੀਂ ਹੈਗਾ, ਹੋਇਆ ਤਾਂ ਪੂਰਾ ਸੂਹ ਨਹੀਂ ਹੈ ਜੀ। ਅਗਰ 7 ਵਜੇ ਦਾ ਕਰੀਬ ਸਵੇਰੇ 7, ਹਾਂਜੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਸਵੇਰ?
ਤੇ ਬੱਚੇ ਜਿਸ ਤਰ੍ਹਾਂ ਕੁਰਲਾਉਂਦੇ ਸੀ, ਹੱਥ ਜੋੜਦੇ ਪਏ ਸੀ ਕਿ ਹਮਲਾ ਨਾ ਕਰੋ, ਨਾ ਕਰੋ, ਬਟ ਕੀ ਸ਼ੱਕ ਤੁਹਾਡਾ ਸ਼ੱਕ
ਮਨਸ਼ਾ ਕੀ ਜਾਪਦੀ ਸੀ ਤੁਹਾਨੂੰ?
ਨਹੀਂ, ਸਾਨੂੰ ਤੇ ਸਾਡਾ ਜਿਹੜਾ ਸ਼ੱਕ ਦਾ ਦਾਇਰਾ ਇਹੀ ਕਹਿੰਦਾ ਵੀ ਇਹ ਸਿਰਫ ਇਹਦਾ ਕਤਲ ਹੀ ਕਰਨਾ ਆ। ਹੁਣ
ਕਿਸ ਦਾ ਕੀ ਸ਼ੱਕ ਹੈ ਕਿਸੇ ਤੇ?
ਨਹੀਂ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ। ਮਤਲਬ ਜੇ ਬੰਦੇ ਰਿਕਵਰੀ ਸਰਕਾਰ ਕਰਦੀ ਆ ਜਾਂ ਪੁਲਿਸ ਕਰਦੀ ਆ ਤੇ ਫੇਰ ਆਪੇ ਸਾਹਮਣੇ ਆ ਜਾਣਾ ਵੀ ਕੀ ਇਹ ਕਿੰਨੇ ਕਰਵਾਇਆ ਤੇ ਕਿਉਂ ਹੈ।
ਪਰ ਸਰੇਆਮ ਘਰ
ਤਾਂ ਸਾਡੇ ਨਾਲ ਜੋ ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਨਾਲ ਵੀ ਇੱਕ ਵਾਰੀ ਆਪਾਂ ਜ਼ਰੂਰ ਗੱਲ ਕਰਦੇ ਹਾਂ। ਮਾਤਾ ਜੀ, ਜਿਸ ਤਰੀਕੇ ਨਾਲ ਵੀਡੀਓ 'ਚ ਵੀ ਸਾਹਮਣੇ ਆ ਰਿਹਾ ਕਿ ਪੂਰਾ ਪਰਿਵਾਰ ਹੱਥ ਜੋੜ ਕੇ ਮਾਫੀ ਮੰਗ ਰਿਹਾ ਕਿ ਛੱਡ ਦਿਓ, ਬਖਸ਼ ਦਿੱਤਾ ਜਾਵੇ।
ਹਾਂਜੀ।
ਤਾਂ ਕਿੰਨਾ ਕੁ ਜੋ ਮਨਸ਼ਾ ਕੀ ਜਾਪਦੀ ਸੀ ਤੁਹਾਨੂੰ ਕਿ ਤੁਹਾਡੇ ਪੁੱਤ ਨੂੰ ਮਾਰਨ ਵਾਸਤੇ ਹੀ ਆਏ?
ਮਾਰਨ ਵਾਸਤੇ ਆਏ, ਲੁੱਟਣ ਵਾਸਤੇ ਨਹੀਂ ਆਏ, ਮਾਰਨ ਵਾਸਤੇ ਆਏ ਸੀ। ਉਹ ਤੇ ਉਹਨਾਂ ਦੀਆਂ ਪਿਸਟਲਾਂ ਬੰਦ ਹੋ ਗਈਆਂ ਦੋਵਾਂ ਦੀਆਂ। ਬੜੇ ਚਿਰ ਇੰਜ ਇੰਜ ਕਰਦੇ ਰਹੇ, ਫਿਰ ਚਲੇ ਗਏ ਉਹ। ਉਹ ਚੱਲੀਆਂ ਨਹੀਂ ਨਾ ਪਿਸਟਲਾਂ ਉਹਨਾਂ ਦੀਆਂ ਚੱਲੀਆਂ।
ਇਹ ਸਾਰਾ ਕੰਮ ਸੂਹ ਦੇ ਨਾਲ ਹੋਇਆ ਕਿ ਇਹਨੇ ਸੂਹ ਦਿੱਤੀ?
ਜੀ, ਸੂਹ ਦੇ ਨਾਲ ਹੋਇਆ ਹੈ, ਸੂਹ ਦੇ ਨਾਲ ਹੋਇਆ ਹੈ, ਇਹ ਸਾਜ਼ਿਸ਼ ਨਾਲ ਹੋਇਆ ਹੈ।
ਤਾਂ ਅਮਰੀਕਾ 'ਚ ਕਿੰਨੇ ਸਾਲਾਂ ਤੋਂ ਜੋ ਸੁਖਚੈਨ ਸਿੰਘ ਜੀ ਪਹਿਲਾਂ ਹੈਗੇ ਸੀ?
ਅਮਰੀਕਾ ਤੋਂ ਤੇ ਬਹੁਤ ਸਾਲ ਹੋ ਗਏ, 20 22 ਸਾਲ ਹੋ ਗਏ ਮੈਨੂੰ ਅਮਰੀਕਾ, 2005 ਦਾ ਗਿਆ ਹੈ। ਹਾਂਜੀ।
ਪਰ ਲੱਗਦਾ ਸੀਗਾ ਕਿ ਇਸ ਤਰੀਕੇ ਦੇ ਨਾਲ ਤੁਹਾਡੇ ਪੁੱਤ ਨੂੰ ਸਵੇਰ ਵੇਲੇ 7 ਵਜੇ ਦਾ ਟਾਈਮ ਜਿੱਦਾਂ ਦੱਸਿਆ ਜਾ ਰਿਹਾ ਕਿ ਇਹ
ਯਾਦ ਜਿੱਤ ਵੀ ਨਹੀਂ ਸੀ। ਸਵੇਰੇ ਉੱਠ ਕੇ ਪਾਠ ਕਰੀਦਾ, ਮਹਾਰਾਜ ਕੋਲ ਸਾਰਿਆਂ ਦੀ ਸੁੱਖ ਮੰਗੀ ਦੀ, ਕੋਈ ਇਹੋ ਜੀ ਗੱਲ ਹੀ ਨਹੀਂ ਸੀ ਹੈਗੀ।
ਤਾਂ ਘਰ ਦੇ ਵਿੱਚ ਉਦੋਂ ਤੁਸੀਂ, ਤੁਹਾਡੇ ਨਾਲ ਹੋਰ ਕਿੰਨੇ ਜਾਣੇ ਮੌਜੂਦ ਸਨ? ਕਿਉਂਕਿ ਤੁਹਾਨੂੰ ਹੋਰ ਕਿਸੇ ਨੂੰ ਵੀ ਟਾਰਗੇਟ ਕੀਤਾ?
ਮੇਰੀ ਨੂੰਹ ਸੀ, ਸਾਨੂੰ ਕੁਛ ਨਹੀਂ ਕਿਹਾ, ਸਾਨੂੰ ਨਹੀਂ ਕੁਛ, ਉਹਦੇ ਦੁਆਲੇ ਹੋਏ ਸੀ, ਉਹਨੂੰ ਮਾਰਨ ਆਏ ਤੇ ਆ ਕੇ।
ਸਿਰਫ ਤੁਹਾਡੇ ਪੁੱਤ ਦੇ ਦੁਆਲੇ?
ਮੇਰੇ ਪੁੱਤ ਦੇ ਦੁਆਲੇ ਹੋਏ ਸੀ। ਹਾਂਜੀ।
ਤਾਂ ਪੁਲਿਸ ਕੀ ਕਹਿੰਦੀ ਹੁਣ? ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਦਾ ਪਤਾ ਨਹੀਂ, ਉਹਨਾਂ ਨੇ ਪੁੱਛ ਲਿਆ ਜਿਸ ਤਰ੍ਹਾਂ ਤੁਸੀਂ ਪੁੱਛਣ ਦੇ, ਅਸੀਂ ਦੱਸ ਦਿੱਤਾ, ਪੁਲਿਸ ਨੇ ਕੁਛ ਨਹੀਂ ਕਿਹਾ।
ਤੁਹਾਡੀ ਕੀ ਮੰਗ ਹੈਗੀ ਪੁਲਿਸ ਪ੍ਰਸ਼ਾਸਨ ਤੋਂ ਕਿ ਕੀ ਕਾਰਵਾਈ?
ਮੰਗੇ ਵੀ ਇਹਨਾਂ ਨੂੰ ਫੜੇ ਜਾਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਕਿਉਂਕਿ ਸਾਡੇ ਨਾਲ ਕੀਤਾ, ਕੱਲ ਨੂੰ ਉਹ ਹੋਰ ਵੀ ਕਿਸੇ ਨਾਲ ਕਰਨਗੇ ਤੇ ਕਰਦੇ ਵੀ ਪਏ ਨੇ।
ਕੀ ਮੰਗ ਹੈਗੀ ਹੈ ਕਿ ਤੁਹਾਨੂੰ ਪਤਾ ਲੱਗਣਾ ਚਾਹੀਦਾ ਕੌਣ ਬੰਦੇ ਨੇ, ਕਿਉਂ ਭੇਜਿਆ ਗਿਆ?
ਹਾਂਜੀ, ਪਤਾ ਲੱਗਣਾ ਚਾਹੀਦਾ ਸਾਨੂੰ ਹਾਂ, ਪਤਾ ਲੱਗਣਾ ਚਾਹੀਦਾ ਸਾਨੂੰ ਵੀ ਕਿਉਂ ਆਏ ਨੇ।
ਜੀ। ਤੇ ਛੋਟੇ ਬੱਚੇ ਵੀ ਉਸ ਵੇਲੇ ਘਰ ਸਨ?
ਹਾਂਜੀ, ਛੋਟੇ ਬੱਚੇ ਛੁੱਟੀ ਸੀ, ਅੱਜ ਘਰ ਸੀ। ਛੋਟੇ ਬੱਚੇ ਵਿਚਾਰੇ ਹੱਥ ਜੋੜਦੇ ਰਹੇ, ਅੰਕਲ ਛੱਡ ਦੋ, ਅੰਕਲ ਛੱਡ ਦੋ, ਪਰ ਉਹਨਾਂ ਨੇ ਨਹੀਂ ਸੁਣੀ ਸਾਡੀ ਇੱਕ ਵੀ।
ਕੀ ਚਿਹਰਾ ਕਿੱਦਾਂ ਦਾ ਸੀਗਾ? ਸਿੱਖ ਸੀਗੇ ਜਾਂ ਕਟਿੰਗ?
ਸਿੱਖ ਸੀ ਮੁੰਡੇ, ਪਰਨੇ ਬੰਨੇ ਸੀ, ਪਰਨੇ ਬੰਨੇ ਸੀ, ਸਿੱਖ ਸੀ ਮੁੰਡੇ, ਇਹੋ ਵੀ 25 25 ਸਾਲ ਦੇ। ਹਾਂਜੀ।
ਜੀ, ਤਾਂ ਬਿਲਕੁਲ ਇਹ ਜੋ ਖਾਸ ਤਸਵੀਰਾਂ ਇਸ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਕਿਤੇ ਨਾ ਕਿਤੇ ਕਾਫੀ ਮੰਦਭਾਗੀ ਗੱਲ ਹੈ ਜੀ, ਕਿਉਂਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ, ਉਹ ਵੀ ਗੁਰੂ ਨਗਰੀ ਦੇ ਲਾਗੇ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਕਾਫੀ ਆਉਂਦੀਆਂ ਨੇ, ਤਾਂ ਉੱਥੇ ਇਹੋ ਜਿਹੀ ਘਟਨਾ ਹੋਣੀ, ਉਹ ਵੀ ਵਿਦੇਸ਼ੋਂ ਆਏ ਨੌਜਵਾਨ।
ਬਹੁਤ ਬਹੁਤ ਮਾੜੀ ਗੱਲ ਹੈ ਜੀ। ਆਪਣਾ ਬਾਹਰ ਗਏ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਤੇ 20 ਸਾਲ ਤਕਰੀਬਨ ਹੋ ਗਏ ਨੇ ਇਹਨਾਂ ਨੂੰ ਗਿਆ ਨੂੰ, ਉੱਥੇ ਸੈਟਲ ਹੋਏ ਤੇ ਹੁਣ ਉਹਨਾਂ ਨੂੰ ਆਪਣੀ ਮਾਤਰ ਭੂਮੀ ਯਾਦ ਆਈ ਵੀ ਅਸੀਂ ਇੱਥੇ ਆਣ ਕੇ ਆਪਣਾ ਕੋਈ ਕਾਰੋਬਾਰ ਖੋਲੀਏ, ਆਪਣਾ ਬਿਜ਼ਨਸ ਵਧਾਈਏ, ਵੀ ਅਸੀਂ ਆਪਣੇ ਮਾਪਿਓ ਦੇ ਬੱਚਿਆਂ ਦੇ ਵਿੱਚ ਰਹੀਏ। ਲੇਕਿਨ ਹੁਣ ਇੱਥੇ ਦੀ ਜੋ ਸਥਿਤੀ ਦਿਖਦੀ ਪਈ ਏ, ਇੱਥੇ ਆਪਣੇ ਘਰ ਦੇ ਵਿੱਚ ਹੀ ਕੋਈ ਆਦਮੀ ਸੇਫ ਨਹੀਂ ਤੇ ਉਹ ਬਾਹਰ ਆਪਣਾ ਕੀ ਕਾਰੋਬਾਰ ਕਰੇਗਾ? ਉਹਦੇ ਕਾਰੋਬਾਰ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ। ਇਹ ਬੱਚਾ ਇਹ ਸੋਚ ਕੇ ਆਇਆ ਹੈ ਵੀ ਮੈਂ ਹੁਣ ਬਹੁਤ ਸਾਲ, 20 ਸਾਲ ਤਕਰੀਬਨ ਬਾਹਰ ਲਾ ਚੁੱਕਾ ਵਾਂ ਤੇ ਹੁਣ ਮੈਂ ਆਪਣੇ ਪਰਿਵਾਰਕ ਮੈਂਬਰ ਦੇ ਵਿੱਚ ਰਵਾਂ, ਆਪਣੇ ਬੱਚਿਆਂ 'ਚ ਰਵਾਂ, ਆਪਣੇ ਮਾਪਿਓ 'ਚ ਰਵਾਂ। ਫਾਦਰ ਸਾਹਿਬ ਇਹਨਾਂ ਦੀ ਡੈਥ ਹੋ ਗਈ ਏ ਤੇ ਆਪਣੇ ਮਾਪਿਓ ਦੀ, ਸਾਰੇ ਮਾਂ ਦੀ ਇੱਜ਼ਤ ਸਤਿਕਾਰ ਜੋ ਵੀ ਹੈ, ਉਹਨਾਂ ਦਾ ਬੁਢੇਪੇ ਦਾ ਸਹਾਰਾ ਬਣੀਏ। ਲੇਕਿਨ ਪੰਜਾਬ ਦੇ ਹਾਲਾਤ ਹੀ ਇਹੋ ਜਿਹੇ ਬਣ ਗਏ ਨੇ ਵੀ ਕੋਈ ਇੱਥੇ ਸੇਫ ਨਹੀਂ ਹੈਗਾ।
ਤਾਂ ਹੁਣ ਹਾਲਾਤ ਕੀ ਹੈਗੇ ਨੇ ਸੁਖਚੈਨ ਸਿੰਘ ਹੋਣਾ ਦੇ, ਕਿਉਂਕਿ ਕਿੰਨੀਆਂ ਗੋਲੀਆਂ ਲੱਗੀਆਂ?
ਸੁਖਚੈਨ ਸਿੰਘ ਹੋਰਾਂ ਦੇ ਹਾਲਾਤ, ਪ੍ਰਮਾਤਮਾ ਨੇ ਉਹਨਾਂ ਦੀ ਜਾਨ ਬਖਸ਼ ਦਿੱਤੀ ਹੈ। ਤੇ ਗੋਲੀਆਂ ਲੱਗੀਆਂ ਨੇ, ਵੈਸੇ ਉਹਨਾਂ ਦੇ ਜਿਹੜੇ ਰਿਵਾਲਵਰ ਸੀ ਉਹ ਜਾਮ ਹੋ ਗਏ। ਤੇ ਚਲੋ ਕਹਿੰਦੇ ਨੇ ਨਾ, ਮਾਰਨ ਵਾਲੇ ਨੂੰ ਬਚਾਉਣ ਵਾਲਾ ਡਾਢਾ ਹੁੰਦਾ ਹੈ, ਤੇ ਉਹੋ ਹੀ ਕਹਾਵਤ ਹੋਈ ਹੈ। ਵਾਹਿਗੁਰੂ ਉਹਨਾਂ ਦੀ ਕਿਰਪਾ ਕਰੇ, ਉਹਨਾਂ ਨੂੰ ਸਿਹਤਯਾਬੀ ਦੇਵੇ। ਆਪਾਂ ਤੇ ਇਹੋ ਦੁਆ ਕਰ ਸਕਦੇ ਹਾਂ।
ਜੀ ਤਾਂ ਜੀ ਬਿਲਕੁਲ, ਇੱਕ ਵਾਰੀ ਫੇਰ ਤੁਹਾਨੂੰ ਉਹ ਤਸਵੀਰ ਦਿਖਾ ਦਿੰਦੇ ਆ ਕਿ ਇਸ ਗੇਟ ਤੋਂ ਜਦੋਂ ਉਹ ਨੌਜਵਾਨ ਆਉਂਦੇ ਨੇ ਤਾਂ ਉਹਨਾਂ ਵੱਲੋਂ ਇੱਥੋਂ ਆ ਕੇ ਤਾਂ ਇਸ ਕਮਰੇ ਦੇ ਬਾਹਰ ਇੱਥੇ ਜੋ ਆ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤਾਂ ਕਾਫੀ ਮਾੜੇ ਹਾਲਾਤ ਜੋ ਕਹਿ ਸਕਦੇ ਆ ਪੰਜਾਬ ਦੇ ਇਸ ਵਕਤ ਦੇ ਹੋਏ ਨੇ, ਕਿਉਂਕਿ ਇੱਕ NRI ਪਰਿਵਾਰ ਦੇ ਉੱਤੇ, NRI ਦੇ ਉੱਤੇ ਇਸ ਤਰੀਕੇ ਦੇ ਨਾਲ ਜੋ ਗੋਲੀਆਂ ਦੇ ਨਾਲ ਉਸ ਨੂੰ ਭੁੰਨ ਦਿੱਤਾ ਜਾਂਦਾ ਹੈ, ਤਾਂ ਕਾਫੀ ਮਾੜੇ ਹਾਲਾਤ ਨੇ। ਤਾਂ ਜ਼ਰੂਰ ਪਰਿਵਾਰ ਦਾ ਇਹੀ ਕਹਿਣਾ ਹੈ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਕਾਰਵਾਈ ਕਰੇ ਤਾਂ ਸਾਨੂੰ ਜ਼ਰੂਰ ਪਤਾ ਲੱਗੇ ਕਿ ਕੌਣ ਜੋ ਨੇ ਜੋ ਸਾਡੇ ਪੁੱਤ ਦੇ ਪਿੱਛੇ ਪਏ ਨੇ। ਤਾਂ ਜ਼ਰੂਰ ਆਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਜੋ ਪੰਜਾਬ ਪੁਲਿਸ ਇਸ ਮਾਮਲੇ ਨੂੰ ਸੁਲਝਾ ਸਕੂਗੀ ਤਾਂ ਜੋ ਦੋਸ਼ੀ ਨੇ ਉਹਨਾਂ ਦਾ ਪਤਾ ਲੱਗ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਦਬੁਰਜੀ।